ਤੁਹਾਡਾ ਦੋਸਤ ਸੋਨਾ ਰਾਏ, ਤੁਸੀਂ ਦੇਖ ਰਹੇ ਹੋ Sona tv punjab। ਅਸੀਂ ਇੱਕ ਬਜ਼ੁਰਗ ਜੋੜੇ ਦੀ ਵੀਡੀਓ ਪਾਈ ਸੀ, ਜਿਹਦੇ ਵਿੱਚ ਬਰਜਿੰਦਰ ਸਿੰਘ ਮੱਖਣ ਬਰਾੜ ਜੀ ਨੇ ਉਹਨਾਂ ਨੇ ਗੁਹਾਰ ਲਵਾਈ ਸੀ ਕਿ ਸਾਡੇ ਕੋਲ ਕੁਝ ਖਾਣ ਨੂੰ ਨਹੀਂ ਹੈ, ਕੁਝ ਪਹਿਨਣ ਨੂੰ ਨਹੀਂ ਹੈ, ਕੋਈ ਪੀਣ ਨੂੰ ਪਾਣੀ ਨਹੀਂ ਹੈ, ਸਾਡਾ ਘਰ ਵੀ ਢਹਿ ਗਿਆ। ਕੱਲ੍ਹ ਅਸੀਂ ਵੀਡੀਓ ਪਾਈ ਆ ਤੇ ਅੱਜ ਉਸ ਵੀ ਖਬਰ ਨੂੰ ਦੇਖ ਕੇ, ਉਸ ਵੀਡੀਓ ਨੂੰ ਦੇਖ ਕੇ ਤੇ ਬਰਜਿੰਦਰ ਸਿੰਘ ਮੱਖਣ ਬਰਾੜ ਦੀ ਟੀਮ ਪਹੁੰਚੀ ਹੈ ਮਦਦ ਕਰਨ ਦੇ ਲਈ। ਆਪਾਂ ਗੱਲਬਾਤ ਕਰਨੇ ਆ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਸਾਰੇ ਦਰਸ਼ਕ।
ਕੀ ਕਹਿਣਾ ਚਾਹੁੰਦੇ ਹੋ ਤੁਸੀਂ? ਵੀਡੀਓ ਵੇਖ ਕੇ ਬਹੁਤ ਨੇਕ ਜਿਹੜਾ ਉਪਰਾਲਾ ਕਰ ਰਹੇ ਹੋ।
ਬਿਲਕੁਲ ਜੀ, ਕੱਲ੍ਹ ਤੁਹਾਡੀ ਵੀਡੀਓ ਸਾਨੂੰ ਦੇਖਣ ਨੂੰ ਮਿਲੀ ਔਰ ਟੈਗ ਕੀਤਾ ਹੋਇਆ ਸੀ ਕਈ ਜਿਹੜੇ ਤੁਹਾਡੇ ਦਰਸ਼ਕ ਆ ਤੁਹਾਨੂੰ ਦੇਖਦੇ, ਉਹਨਾਂ ਨੇ ਟੈਗ ਕੀਤਾ ਸੀਗਾ। ਬਾਕੀ ਸਾਨੂੰ ਇਸ ਬਾਰੇ ਜ਼ਿਆਦਾ ਜਾਣਕਾਰੀ ਨਹੀਂ ਸੀ। ਸੋ ਜਦੋਂ ਤੁਸੀਂ ਟੈਗ ਕੀਤਾ ਤਾਂ ਉਸ ਤੋਂ ਬਾਅਦ ਫਿਰ ਜਿਵੇਂ ਪਿਛਲੇ ਵੀ ਆਪਾਂ ਦੇਖਿਆ ਕਿ ਉੱਦਾਂ ਵੀ ਕਿ ਅਸੀਂ ਫੌਰੀ ਤੌਰ ਦੇ ਉੱਤੇ ਜਦੋਂ ਵੀ ਕੋਈ ਟੈਗ ਹੁੰਦਾ ਤਾਂ ਹੀ ਅਸੀਂ ਆਪਦੇ ਫੇਸਬੁੱਕ 'ਤੇ ਵੀ ਕਈ ਵਾਰ ਲਾਈਵ ਕਰਦੇ ਹਾਂ ਕਿ ਤਾਂ ਕਿ ਜਿਹੜੇ ਲੋੜਵੰਦ ਪਰਿਵਾਰ ਆ ਉਹਨਾਂ ਤੱਕ ਸਾਡੀ ਵੀਡੀਓ ਪਹੁੰਚ ਜਾਏ ਅਤੇ ਉਹਨਾਂ ਤੱਕ ਸੁਨੇਹਾ ਮਿਲ ਜਾਏ। ਸੋ ਜਿਵੇਂ ਤੁਸੀਂ ਵੀਡੀਓ ਪਾਈ, ਉਸ ਤੋਂ ਬਾਅਦ ਟੈਗ ਕੀਤਾ ਅਤੇ ਕਈ ਵੀਰ ਭਰਾਵਾਂ ਦੇ ਬਾਅਦ 'ਚ ਉਹ ਜਦੋਂ ਮੈਂਸ਼ਨ ਹੋਇਆ ਅਤੇ ਪੋਸਟ ਦੇਖੀ ਔਰ ਉਸ ਤੋਂ ਬਾਅਦ ਤੁਰੰਤ ਬਾਅਦ ਹਮੇਸ਼ਾ ਦੀ ਤਰ੍ਹਾਂ ਅਸੀਂ ਬਾਈ ਹੁਣਾਂ ਦੀ ਡਿਊਟੀ ਲਾਤੀ ਜਸਵੀਰ ਹੁਣਾਂ ਦੀ ਕਿ ਫੌਰੀ ਤੌਰ 'ਤੇ ਪਤਾ ਕਰੋ, ਪਰਿਵਾਰ ਨਾਲ ਸੰਪਰਕ ਕਰੋ। ਅਤੇ ਉਹ ਔਰ ਸਭ ਤੋਂ ਵੱਡੀ ਗੱਲ ਹੁੰਦੀ ਹੈ ਕਿ ਜਦੋਂ ਵੀ ਕੋਈ ਇਹੋ ਜਿਹੀ ਸਮੱਸਿਆ ਹੁੰਦੀ ਹੈ ਤਾਂ ਪਰਿਵਾਰ ਨੂੰ ਪਹਿਲਾਂ ਤਾਂ ਆਸ਼ਵਾਸਨ ਪਹੁੰਚਾਉਣਾ ਹੁੰਦਾ ਕਿ ਭਰੋਸਾ ਦੇਣਾ ਕਿ ਭਾਈ ਤੁਹਾਡਾ ਸੁਨੇਹਾ ਸਾਡੇ ਤੱਕ ਪਹੁੰਚ ਚੁੱਕਿਆ ਅਤੇ ਅਸੀਂ ਆ ਜਾਵਾਂਗੇ। ਮੈਂ ਸਭ ਤੋਂ ਪਹਿਲਾਂ ਬਾਈ ਜਸਵੀਰ ਹੋਣਾ ਨੂੰ ਇਹੀ ਕਿਹਾ ਕਿ ਸੁਨੇਹਾ ਆਪਾਂ ਨੂੰ ਲੱਗ ਚੁੱਕਿਆ, ਮੈਂ ਦੇਖ ਲਿਆ, ਉਹਨਾਂ ਨੂੰ ਇਤਲਾਹ ਕਰ ਦਿਓ ਕਿ ਭਾਈ ਸਵੇਰੇ ਅਸੀਂ 24 ਘੰਟੇ ਦੇ ਅੰਦਰ ਅੰਦਰ ਹਮੇਸ਼ਾ ਦੀ ਤਰ੍ਹਾਂ ਜਿਹੜਾ ਪਰਿਵਾਰ ਨੂੰ, ਕਿਉਂਕਿ ਪਹਿਲੀ ਮੰਗ ਫੌਰੀ ਤੌਰ ਦੇ ਉੱਤੇ ਸੀਗੀ ਕਿ ਰਾਸ਼ਨ ਦੀ ਕਿੱਲਤ ਸੀਗੀ, ਰਾਸ਼ਨ ਨੂੰ ਬਹੁਤ ਤੰਗੀ ਸੀ। ਸੋ ਕੁਛ ਮਹੀਨਿਆਂ ਦਾ ਰਾਸ਼ਨ ਜਿਹੜਾ ਅਸੀਂ ਅੱਜ ਹੁਣੇ ਲੈ ਕੇ ਤੁਰੰਤ ਲੈ ਕੇ ਪਹੁੰਚੇ ਔਰ ਪਰਿਵਾਰ ਦੇ ਨਾਲ ਮੁਲਾਕਾਤ ਕੀਤੀ ਹੈ। ਸੋ ਹਾਲਾਤ ਤੁਸੀਂ ਦੇਖ ਸਕਦੇ ਹੋ ਕਿ ਕਮਰੇ ਜਿਹੜੇ ਦੋ ਕਮਰੇ ਸੀਗੇ ਔਰ ਦੋਵਾਂ ਦੀਆਂ ਛੱਤਾਂ ਜਿਹੜੀਆਂ ਉਹ ਟੁੱਟ ਚੁੱਕੀਆਂ ਨੇ ਔਰ ਮੀਂਹ ਦੇ ਕਾਰਨ। ਸੋ ਹੁਣ ਉਸੇ ਚੀਜ਼ ਨੂੰ ਦੇਖਦੇ ਹੋਏ ਜਿਹੜਾ ਪਰਿਵਾਰ ਦੇ ਨਾਲ ਗੱਲਬਾਤ ਕੀਤੀ ਆ ਔਰ ਅੱਗੇ ਵੀ ਕੋਸ਼ਿਸ਼ ਕਰਾਂਗੇ ਕਿ ਜਿੰਨੀ ਵੀ ਇਸ ਪਰਿਵਾਰ ਦੀ ਮਦਦ ਕਰ ਸਕਦੇ ਹਾਂ ਅਸੀਂ ਆਪਦੇ ਵੱਲੋਂ ਜਿਵੇਂ ਕਰ ਰਹੇ ਹਾਂ ਉਸ ਤਰੀਕੇ ਇਸ ਪਰਿਵਾਰ ਦੀ ਵੱਧ ਤੋਂ ਵੱਧ ਮਦਦ ਕਰਾਂਗੇ।
ਬਾਈ ਤੁਸੀਂ ਬੜੀ ਫਾਸਟ ਕੰਮ ਕਰ ਰਹੇ ਹੋ, ਹਰ ਜਗ੍ਹਾ ਤੇ ਪਹੁੰਚਦੇ ਹੋ ਤੇ ਇਹ ਤੁਸੀਂ ਫਿਰ ਥੱਕਦੇ ਨਹੀਂ ਗੇ? ਵੀ ਮਤਲਬ ਅਸੀਂ ਤਾਂ ਥੱਕ ਜਾਂਦੇ ਹਾਂ, ਦੋ ਖਬਰਾਂ ਕਰ ਲਈਏ।
ਦੇਖੋ ਜੀ, ਹਾਲਾਤ ਉਹੋ ਜਿਹੇ ਨੇ ਆਪਦੇ ਜਿਹੜੇ ਇਹ ਪਰਿਵਾਰ ਨੇ ਇਹਨਾਂ ਦੇ ਉੱਤੇ ਇਸ ਸਮੇਂ ਜਿਹੜੀ ਔਖੀ ਘੜੀ ਆਈ ਹੋਈ ਹੈ। ਸੋ ਅੱਕਣ ਥੱਕਣ ਵਾਲਾ ਸਮਾਂ ਨਹੀਂ, ਇਹਨਾਂ ਦੀ ਜਿੰਨੀ ਵੱਧ ਤੋਂ ਵੱਧ ਮਦਦ ਹੋ ਸਕਦੀ ਹੈ, ਜਿੰਨੀ ਵੱਧ ਤੋਂ ਵੱਧ ਰੋਜ਼ਾਨਾ ਅਸੀਂ ਪਹੁੰਚ ਕਰ ਸਕਦੇ ਹਾਂ, ਚਾਹੇ ਉਹ ਰਾਸ਼ਨ ਦੀ ਹੋਵੇ, ਪਸ਼ੂਆਂ ਦੇ ਚਾਰੇ ਦੀ, ਕਿਸੇ ਵੀ ਚੀਜ਼ ਦੀ ਹੋਵੇ, ਜਿੰਨੀ ਵੱਧ ਤੋਂ ਵੱਧ ਪਹੁੰਚ ਕਰ ਸਕਦੇ ਹਾਂ ਉਨੀ ਥੋੜ੍ਹੀ ਹੈ। ਕਿਉਂਕਿ ਇਹ ਜਿਹੜੇ ਹਾਲਾਤ ਨੇ ਇਹਨਾਂ ਨੇ ਸਾਨੂੰ ਜਿਹੜੇ ਸਾਡੇ ਪਰਿਵਾਰ ਨੇ ਤੁਸੀਂ ਦੇਖ ਸਕਦੇ ਹੋ ਕਿ ਬਹੁਤ ਪਿੱਛੇ ਲਿਜਾ ਕੇ ਸਿੱਟ ਦਿੱਤਾ। ਸੋ ਜਿੰਨਾ ਵੱਧ ਤੋਂ ਵੱਧ ਇਹਨਾਂ ਪਰਿਵਾਰਾਂ ਤੱਕ ਅਸੀਂ ਪਹੁੰਚ ਕਰ ਸਕਦੇ ਹਾਂ ਉਨੀ ਕੋਸ਼ਿਸ਼ ਕਰਦੇ ਹਾਂ। ਸਵੇਰ ਤੋਂ ਲੈ ਕੇ ਹੁਣ ਵੀ ਅਸੀਂ ਪਿੱਛੋਂ ਬੰਨ ਤੋਂ ਹੁੰਦੇ ਹੋਏ ਰੋਜ਼ਾਨਾ ਦਾ ਰੂਟੀਨ ਹੈ ਅਤੇ ਜਿੰਨੇ ਦਿਨ ਵੀ ਹੋ ਗਏ ਨੇ ਆਪਣੇ ਹਲਕਾ ਧਰਮਕੋਟ ਦੇ ਪਿੰਡ ਹੜ੍ਹ ਪ੍ਰਭਾਵਿਤ ਹੋਏ ਨੇ, ਉਹਨਾਂ 'ਚੋਂ ਸਿਰਫ ਇੱਕ ਦਿਨ ਛੁੱਟੀ ਕੀਤੀ ਹੈ ਅੱਜ ਤੱਕ ਰੋਜ਼ਾਨਾ ਮੈਂ ਇਹ ਆ ਕਿ ਇੱਕ ਦਿਨ ਛੁੱਟੀ ਕੀਤੀ, ਉਹ ਵੀ ਸੇਵਾ ਜਾਰੀ ਰਹੀ ਆ ਪਰ ਆਪ ਉਹਦੇ ਫੀਲਡ 'ਚ ਹਾਜ਼ਰ ਨਹੀਂ ਹੋ ਸਕੇ, ਕੋਈ ਜ਼ਰੂਰੀ ਰੁਝੇਵਾਂ ਸੀ।
ਹੂੰ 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 ਹੂੰ
ਨਹੀਂ ਤਾਂ ਅਗਸਤ ਮਹੀਨੇ ਤੋਂ ਲੈ ਕੇ ਸਤੰਬਰ ਵੀ ਲੰਘ ਚੱਲਿਆ, ਰੋਜ਼ਾਨਾ ਰੂਟੀਨ ਦੇ ਵਿੱਚ ਅਸੀਂ ਜਿਹੜੇ ਗਰਾਊਂਡ 'ਤੇ ਹਾਜ਼ਰ ਹੁੰਦੇ ਹਾਂ ਔਰ ਪਰਿਵਾਰਾਂ ਤੱਕ ਆਪ ਪਹੁੰਚ ਕਰਦੇ ਹਾਂ।
ਹੂੰ ਹਾਂਜੀ, ਇਹਨਾਂ ਦੀ ਅੱਗੇ ਕਿਸ ਤਰ੍ਹਾਂ ਦੀ ਮਦਦ ਕਰੋਗੇ ਤੁਸੀਂ? ਇਹਨਾਂ ਦੇ ਘਰ ਵੀ ਡਿੱਗਿਆ ਹੋਇਆ ਜੀ।
ਬਿਲਕੁਲ ਜੀ, ਜਿਵੇਂ ਤੁਸੀਂ ਦੇਖ ਸਕਦੇ ਹੋ ਕਿ ਇਹਨਾਂ ਦੇ ਦੋਨੇ ਕਮਰੇ ਨੇ ਜਿਹੜੇ ਉਹ ਛੱਤਾਂ ਉਹਨਾਂ ਦੀਆਂ ਟੁੱਟ ਚੁੱਕੀਆਂ ਨੇ, ਛੱਤਾਂ ਟੁੱਟੀਆਂ ਨੇ।
ਹੂੰ
ਸੋ ਇਹਨਾਂ ਦੇ ਪਰਿਵਾਰ, ਇਸ ਪਰਿਵਾਰ ਦੀ ਜ਼ਰੂਰ ਅਸੀਂ ਕੋਸ਼ਿਸ਼ ਕਰਾਂਗੇ ਕਿ ਜਿਸ ਹੱਦ ਤੱਕ ਇਸ ਪਰਿਵਾਰ ਦੀ ਜਿਹੜੀ ਸਿਰ ਦੇ ਉੱਤੇ ਛੱਤ ਆ ਬਹਾਲ ਕਰਾ ਸਕੀਏ।
ਹੂੰ
ਪਰਮਾਤਮਾ ਇੰਨੀ ਕੁ ਸਾਨੂੰ ਜਿਹੜੀ ਸ਼ਕਤੀ ਦੇਵੇ ਕਿ ਔਰ ਅਸੀਂ ਸਾਰੇ ਵੀਰ ਭੈਣ ਭਰਾਵਾਂ ਆਪਣੇ ਜਿੰਨੇ ਵੀ ਸਹਿਯੋਗੀ ਸਾਰਿਆਂ ਦੇ ਸਹਿਯੋਗ ਦੇ ਨਾਲ ਜ਼ਰੂਰ ਕੋਸ਼ਿਸ਼ ਕਰਾਂਗੇ ਕਿ ਜਿਹੜੀਆਂ ਛੱਤਾਂ ਦਾ ਵੀ ਜਿਹੜਾ ਪ੍ਰਬੰਧ ਕਰਕੇ ਦੇਈਏ ਇਹਨਾਂ ਨੂੰ ਔਰ ਵਧੀਆ ਕਮਰੇ ਪੈ ਜਾਣ।
ਧੰਨਵਾਦ ਜੀ। ਆਜੋ ਜੀ, ਤੁਸੀਂ ਇਸ ਵੀਡੀਓ ਨੂੰ ਦੇਖ ਕੇ ਇਹਨਾਂ ਦੇ ਫੈਨ ਵੀ ਹੋ ਚੁੱਕੇ ਹੋ। ਜਿਸ ਤਰ੍ਹਾਂ ਦਾ ਕੰਮ ਬਰਜਿੰਦਰ ਸਿੰਘ ਮੱਖਣ ਬਰਾੜ ਜੀ ਕਰ ਰਹੇ ਨੇ, ਤੁਸੀਂ ਦੱਸ ਰਹੇ ਸੀ ਕਿ ਅਸੀਂ ਉਹਨਾਂ ਦੇ ਫੈਨ ਹੋ ਚੁੱਕੇ ਆ, ਬਹੁਤ ਲੋਕਾਂ ਦੀ ਸੇਵਾ ਕਰ ਰਹੇ। ਇਹ ਜਿਹੜੀ ਇਹ ਆਪਾਂ ਤੁਸੀਂ ਵੀ ਉਦਣ ਹਾਜ਼ਰ ਸੀਗੇ, ਤੁਹਾਡਾ ਗੁਆਂਢੀ ਹੈ ਇਹ ਬਾਈ, ਤੇ ਫੌਰਨ ਹੀ ਜਿਹੜੀ ਤੌਰ ਤੇ ਇਹ ਮੰਗ ਪੂਰੀ ਕੀਤੀ ਗਈ ਹੈ, ਜਿਹੜਾ ਇਹਨਾਂ ਨੂੰ ਹੌਸਲਾ ਦਿੱਤਾ ਗਿਆ, ਕਿਵੇਂ ਲੱਗਦਾ ਤੁਹਾਡਾ ਕੰਮ?
ਹਾਂਜੀ, ਬਹੁਤ ਵਧੀਆ। ਅਸੀਂ ਇਹਨਾਂ ਦੇ ਪੁਰਾਣੇ ਫੈਨ ਆ ਜੀ ਅਤੇ ਬਹੁਤ ਵਧੀਆ ਉਪਰਾਲਾ ਕਰ ਰਹੇ ਨੇ।
ਹੂੰ
ਅਸੀਂ ਵੀਡੀਓ ਵੀ ਦੇਖੀਦਾ, ਲਾਈਕ ਵੀ ਕਰੀਦਾ ਜੀ ਔਰ ਬਹੁਤ ਜਲਦੀ ਪਹੁੰਚੇ ਨੇ ਜੀ। ਬਹੁਤ ਜ਼ਿਆਦਾ ਗਰੀਬ ਪਰਿਵਾਰ ਹੈਗਾ ਅਤੇ ਕੋਈ ਹੈ ਨਹੀਂ ਗਾ, ਮਤਲਬ ਮੁੰਡਾ ਵਗੈਰਾ ਵੀ ਨਹੀਂ ਹੈਗਾ, ਲੇਡੀਜ਼ ਹੈਗੀ ਹੈ, ਵੈਸੇ ਤਾਂ ਭਾਬੀ ਜੀ ਲੱਗਦੇ ਨੇ ਅਤੇ ਕੁੜੀਆਂ ਹੀ ਕੁੜੀਆਂ ਹੈਗੀਆਂ। ਪਾਣੀ ਦਾ ਵੀ ਪ੍ਰਬੰਧ ਨਹੀਂ ਸੀਗਾ।
ਹੂੰ
ਅਦਰਵਾਈਜ਼ ਜਿਵੇਂ ਮੇਰੇ ਕੋਲੋਂ ਲੈ ਆਉਂਦਾ ਜਾਂ ਕਿੱਦਾਂ ਆਂਢ ਗੁਆਂਢ ਤੋਂ ਹੀ ਲਿਆਉਂਦੇ ਬਾਲਟੀਆਂ ਨਾਲ, ਲੇਕਿਨ ਬਹੁਤ ਔਖਾ ਹੁੰਦਾ ਜੀ।
ਹੂੰ
ਵੀਰ ਜੀ ਹੋਰਾਂ ਦਾ ਬੜੀ ਬੜੀ ਮਿਹਰਬਾਨੀ ਹੈ ਜੀ, ਜਿਹੜਾ ਸਾਡੇ ਤੱਕ ਪਹੁੰਚ ਕੀਤੀ ਹੈ ਜੀ ਇਹਨਾਂ ਨੇ।
ਠੀਕ ਹੈ ਜੀ। ਕੀ ਕਹਿਣਾ ਚਾਹੁੰਦੇ ਹੋ? ਤੁਹਾਡੀ ਮਦਦ ਕਰਨ ਲਈ ਪਹੁੰਚੀ ਹੈ ਟੀਮ ਪਹੁੰਚ ਮੱਖਣ ਬਰਾੜ ਜੀ, ਤੁਸੀਂ ਕਿਹਾ ਸੀ ਬਹੁਤ ਲੋਕਾਂ ਦੀ ਮਦਦ ਕਰ ਰਹੇ ਆ, ਅੱਜ ਤੁਹਾਡੀ ਮਦਦ ਕਰਨ ਵਾਸਤੇ ਪਹੁੰਚੇ, ਕੀ ਕਹਿਣਾ ਚਾਹੁੰਦੇ ਆ?
ਹਾਂਜੀ ਹਾਂਜੀ, ਕੀਤੀ ਹੈ, ਕੀਤੀ ਹੈ। ਹਾਂ ਹਾਂਜੀ ਹਾਂਜੀ, ਜ਼ਰੂਰ। ਅਸੀਂ ਕਹਿੰਦੇ ਵਧੀਆ, ਸ਼ੁਕਰ ਮਾਲਕ ਦਾ, ਹਾਂਜੀ ਬਣ ਗਏ ਸ਼ੁਕਰ ਕਮਰੇ।
ਹੂੰ ਇਸ ਤਰ੍ਹਾਂ ਲੀਡਰ ਕਦੇ ਪਹਿਲਾਂ ਆਏ ਆ?
ਹਾਂ, ਨਹੀਂ ਆਇਆ ਕੋਈ ਵੀ।
ਕਿਸੇ ਨੇ ਤੁਹਾਡੀ ਸਾਰ ਲਈ ਹੋਵੇ?
ਨਾ ਨਾ, ਅੱਜ ਬੜੀ ਗਰੀਬੀ, ਮੈਂ ਪੁੱਛ ਨਾ, ਚੁੱਪ ਹੀ ਕਰ ਜਾ ਤੂੰ ਗਰੀਬੀ ਨੂੰ ਤਾਂ।
ਤੁਸੀਂ ਬੜੀ ਗਰੀਬੀ ਚੋਂ ਲੰਘ ਰਹੇ ਹੋ। ਹੂੰ ਹੂੰ
ਅੱਜ ਇਹਨਾਂ ਸਾਡੇ ਨਾਲ ਖੜੇ ਆ ਬਰਾਬਰ, ਕੱਲ੍ਹ ਅਸੀਂ ਨਾ ਬਰਾਬਰ ਖੜਾਂਗੇ ਇਹਨਾਂ ਨਾਲ ਅਸੀਂ ਵੀ।
ਹੂੰ
ਕੱਲ੍ਹ ਨੂੰ ਕੋਈ ਨਾ, ਮੈਂ ਤੇ ਲੋੜ ਤੇ ਕਰਾਂਗੇ ਜਿੰਨੀ ਹੋਈ ਸਾਡੇ ਕੋਲ।
ਹੂੰ
50 ਹੀ ਨਹੀਂ ਹਟਦੇ ਹੁਣ।
ਇਹ ਤੁਹਾਡੇ ਦੁੱਖ ਦੇ ਵਿੱਚ ਸ਼ਰੀਕ ਹੋਏ ਨੇ।
ਹਾਂਜੀ ਹਾਂਜੀ, ਪਹੁੰਚ ਗਏ, ਪਹੁੰਚ ਗਏ।
ਆਪਾਂ ਕੱਲ੍ਹ ਖਬਰ ਚਲਾਈ ਸੀ, ਅੱਜ ਇੱਥੇ ਪਹੁੰਚ ਗਏ ਨੇ, ਬਹੁਤ ਜਲਦੀ ਪਹੁੰਚੇ ਨੇ। ਇਹਨਾਂ ਨਾਲ ਤੁਹਾਡੇ ਨਾਲ ਰਾਬਤਾ ਵੀ ਕਾਇਮ ਕੀਤਾ, ਫੋਨ ਵੀ ਲਾਇਆ ਸੀ।
ਹਾਂਜੀ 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 ਹਾਂਜੀ, ਬਹੁਤ ਧੰਨਵਾਦ ਜੀ।
ਹਾਂ, ਠੀਕ ਹੈ। ਬੂਟਾ ਜੀ, ਕੀ ਕਹਿਣਾ ਚਾਹੁੰਦੇ ਹੋ?
ਅਸੀਂ ਤਾਂ ਕਹਿਣਾ ਚਾਹੁੰਦੇ ਵੀ ਗਰੀਬ ਦਾ ਜਿਹੜਾ ਸਾਥ ਦਿੱਤਾ ਜੀ ਸਰਦਾਰ ਮੱਖਣ ਸਿੰਘ ਬਰਾੜ ਨੇ, ਉਹਨਾਂ ਦੇ ਪਰਿਵਾਰ ਨੇ, ਬਹੁਤ ਮਦਦ ਕੀਤੀ ਜੀ।
ਹੂੰ ਹੂੰ
ਜਿੱਥੇ ਵੀ ਸੁਣਦੇ ਨੇ ਉੱਥੇ ਤੁਰੰਤ ਹੀ ਪਹੁੰਚ ਜਾਂਦੇ ਨੇ। ਹੋਰ ਕੋਈ ਸਰਕਾਰਾਂ ਤਾਂ ਬਹੁਤ ਆਈਆਂ ਨੇ, ਪਰ ਇਹ ਸਰਕਾਰ ਤੋਂ ਬਿਨਾਂ ਵੀ ਆਪਦੇ ਘਰੋਂ ਜਿਹੜੀ ਜਿੰਨੀ ਕੁ ਇਹਨਾਂ ਕੋਲ ਸੇਵਾ ਹੁੰਦੀ ਹੈ, ਸਾਰੇ ਘਰ ਘਰ ਜਾ ਕੇ ਸੇਵਾ ਕਰੀ ਜਾਂਦੇ ਨੇ। ਪਿੰਡਾਂ ਦੇ ਵਿੱਚ ਵੀ ਬਹੁਤ ਮਦਦ ਕਰੀ ਜਾਂਦੇ ਨੇ, ਟਰਾਲੇ ਭਰ ਕੇ ਲਈ ਜਾਂਦੇ ਨੇ। ਹਾਂਜੀ।
ਠੀਕ ਹੈ ਜੀ। ਜਿਸ ਤਰ੍ਹਾਂ ਤੁਹਾਡੀ ਅਸੀਂ ਗੱਲਬਾਤ ਕਰਵਾਈ ਆ ਲੋਕਾਂ ਦੇ ਨਾਲ, ਜਿਨ੍ਹਾਂ ਨੇ ਇਹ ਆਂਢ ਗੁਆਂਢ ਦੇ ਲੋਕ ਨੇ ਜਿਹੜਾ ਇੱਥੇ ਪਹੁੰਚੇ ਸੀ, ਇਹਨਾਂ ਦੀ ਹਾਲਾਤ ਵੇਖ ਕੇ ਕਿ ਇਹ ਜਿਹੜਾ ਇਹ ਸਾਰਾ ਤੁਹਾਨੂੰ ਉਦਣ ਵੀ ਦਿਖਾਇਆ, ਲੋਕਾਂ ਨੇ ਦੁੱਖ ਜ਼ਾਹਿਰ ਕੀਤਾ ਤੇ ਅੱਜ ਉਸ ਦੁੱਖ ਦੀ ਘੜੀ ਦੇ ਵਿੱਚ ਸ਼ਾਮਲ ਹੋਣ ਦੇ ਲਈ ਬਰਜਿੰਦਰ ਸਿੰਘ ਮੱਖਣ ਬਰਾੜ ਦੀ ਜਿਹੜੀ ਟੀਮ ਹੈ ਇੱਥੇ ਪਹੁੰਚੀ ਹੈ। ਤੇ ਜਿਸ ਦਿਨ ਤੋਂ ਹੜ੍ਹ ਪ੍ਰਭਾਵਿਤ ਲੋਕ ਹੋਏ ਨੇ, ਉਸ ਦਿਨ ਤੋਂ ਦਿਨ ਰਾਤ ਲਗਾਤਾਰ ਇੱਕ ਨੰਬਰ ਤੇ ਜਿਹੜਾ ਕਿ ਇਸ ਟੀਮ ਜਾ ਰਹੀ ਹੈ ਕਿ ਕੱਲੇ ਕੱਲੇ ਘਰ ਨੂੰ, ਕੱਲੇ ਕੱਲੇ ਜੀ ਨੂੰ, ਉਹਨਾਂ ਤੱਕ ਜਿਹੜੀ ਉਹਨਾਂ ਦੀ ਜ਼ਰੂਰਤ ਦੀਆਂ ਚੀਜ਼ਾਂ ਨੇ ਪਹੁੰਚਦੀਆਂ ਕੀਤੀਆਂ ਨੇ। ਹਰ ਦੁੱਖ ਸੁੱਖ ਦੇ ਘੜੀ ਦੇ ਵਿੱਚ ਉੱਥੇ ਨਾਲ ਖੜੇ ਨੇ ਤੇ ਇਹ ਬਹੁਤ ਵੱਡੀ ਗੱਲ ਹੁੰਦੀ ਹੈ ਕਿ ਇਹਨਾਂ ਦਿਨਾਂ ਦੇ ਵਿੱਚ ਪਾਰਟੀਬਾਜ਼ੀ ਤੋਂ ਉੱਪਰ ਹੋ ਕੇ ਬਰਜਿੰਦਰ ਸਿੰਘ ਮੱਖਣ ਬਰਾੜ ਦੀ ਜਿਹੜੀ ਟੀਮ ਹੈ ਹਲਕਾ ਧਰਮਕੋਟ ਦੇ ਵਿੱਚ ਪਹਿਲੇ ਨੰਬਰ ਤੇ ਕੰਮ ਕਰਨ ਦੇ ਵਿੱਚ ਆਈ ਹੈ ਤੇ ਲੋਕਾਂ ਦਾ ਦੁੱਖ ਸੁਣ ਰਹੀ ਹੈ। ਜਿਸ ਤਰ੍ਹਾਂ ਅਸੀਂ ਆਪਣੇ ਚੈਨਲ ਤੇ ਖਬਰ ਚਲਾਉਂਦੇ ਹਾਂ, ਦੂਜੇ ਦਿਨ ਹੀ ਉੱਥੇ ਪਹੁੰਚ ਜਾਂਦੇ ਨੇ ਉਹਨਾਂ ਦੀ ਮਦਦ ਕਰਨ ਦੇ ਲਈ।